ਅਸੀਂ ਕੰਧਾਂ ਹਾਂ ਘਰ ਦੀਆਂ, ਜਿੱਥੇ ਵੱਡੇ-ਵੱਡੇ ਟੱਬਰ ਰਹਿੰਦੇ ਸਨ ਇੱਕੋ ਸਵਾਤ ਵਿੱਚ। ਭਾਰੇ-ਭਾਰੇ ਸ਼ਤੀਰਾਂ ਦਾ ਭਾਰ ਚੁੱਕਣਾ ਪੈਂਦਾ ਸੀ ਸਾਨੂੰ। ਕਦੇ ਮਹਿਸੂਸ ਨਹੀਂ ਸੀ ਹੋਇਆ ਸਾਨੂੰ, ਪਰ ਅਸੀਂ ਖੁਸ਼ ਸਾਂ। ਜਦੋਂ ਘਰੇ ਸਾਰੇ ਖੁਸ਼ ਹੁੰਦੇ ਸਨ, ਅਸੀਂ ਵੀ ਖੁਸ਼। ਸੁਣਿਆ ਹੈ ਕੰਧਾਂ ਦੇ ਵੀ ਕੰਨ ਹੁੰਦੇ ਹਨ। ਸੁਣਿਆ ਕੀ, ਹੁੰਦੇ ਹੀ ਹਨ ਕੰਧਾਂ ਦੇ ਕੰਨ। ਅਸੀਂ ਕੰਨੋਂ ਬੋਲੀਆਂ ਥੋੜ੍ਹਾ ਹੀ ਨਾ। ਕੰਨ ਕੀ, ਸਾਡੇ ਤਾਂ ਅੱਖਾਂ ਵੀ ਹਨ ਜੋ ਸਭ ਕੁਝ ਦੇਖਦੀਆਂ ਹਨ। ਪਰ ਜੇ ਅਸੀਂ ਨਹੀਂ ਬੋਲਦੀਆਂ, ਇਹਦਾ ਮਤਲਬ ਇਹ ਨਹੀਂ ਕਿ ਸਾਨੂੰ ਦਿਸਦਾ ਨਹੀਂ ਜਾਂ ਅਸੀਂ ਬੋਲ ਨਹੀਂ ਸਕਦੀਆਂ। ਪਰ ਅਸੀਂ ਚੁੱਪ ਰਹਿੰਦੀਆਂ ਹਾਂ। ਕਿਉਂ ਕਿਸੇ ਦੇ ਪਰਦੇ ਚੱਕਣੇ ਨੇ? ਸਾਡਾ ਤੇ ਕੰਮ ਹੀ ਪਰਦਾ ਕੱਜਣਾ ਹੁੰਦਾ ਹੈ। ਫਿਰ ਅਸੀਂ ਆਪਣੇ ਮਾਲਕਾਂ ਦੇ ਪਰਦੇ ਕਿਉਂ ਚੁੱਕੀਏ? ਜੇ ਅਸੀਂ ਪਰਦੇ ਚੁੱਕਣ ਲੱਗ ਜਾਈਏ ਤਾਂ ਸਾਡਾ ਤੇ ਮਕਸਦ ਹੀ ਖਤਮ ਹੋ ਜਾਊਗਾ ਤੇ ਫਿਰ ਸਾਡੀ ਕਰਤੂਤ ਹੀ ਨਹੀਂ ਰਹਿਣੀ। ਕੋਈ ਕੰਧ ਨਹੀਂ ਬਣਾਵੇਗਾ ਤੇ ਸਾਡੀ ਹੋਂਦ ਹੀ ਖਤਮ ਹੋ ਜਾਵੇਗੀ। ਅਸੀਂ ਕੱਚੀਆਂ ਸਾਂ, ਮੋਟੀਆਂ ਸਾਂ, ਪਰ ਸਾਲ ਸਾਡੀ ਸੰਭਾਲ ਹੁੰਦੀ ਸੀ। ਮੀਂਹ ਕਣੀ ਦੀ ਰੁੱਤ ਤੋਂ ਪਹਿਲਾਂ ਸਾਨੂੰ ਲਿੱਪਿਆ ਪੋਚਿਆ ਜਾਂਦਾ ਸੀ। ਸਾਡੀ ਮਾਲਕਣ ਸਾਡੀ ਸੇਵਾ ਕਰਦੀ, ਔਖੀ ਹੋ ਕੇ ਛੱਪੜ 'ਚੋਂ ਗਾਰਾ ਲਿਆਉਂਦੀ ਤੇ ਫਿਰ ਸਾਨੂੰ ਲਿਪਦੀ। ਸਾਰਾ ਟੱਬਰ ਨਾਲ ਲੱਗਦਾ। ਸਾਡੇ ਨਾਲ ਛੱਤਾਂ ਵੀ ਲਿੱਪੀਆਂ ਜਾਂਦੀਆਂ, ਕਿਉਂਕਿ ਅਸੀਂ ਛੱਤਾਂ ਨੂੰ ਸਹਾਰਾ ਦਿੰਦੀਆਂ ਸੀ, ਬਿਲਕੁਲ ਆਪਣੇ ਮਾਲਕਣ ਦੀ ਤਰ੍ਹਾਂ। ਅਸੀਂ ਵੇਖਿਆ ਉਹ ਸਾਡੀ ਹੀ ਸੰਭਾਲ ਨਹੀਂ ਸੀ ਕਰਦੀ, ਆਪਣੇ ਬੁੱਢੇ ਸੱਸ ਸਹੁਰੇ ਨੂੰ ਵੀ ਸੰਭਾਲਦੀ, ਸੇਵਾ ਕਰਦੀ। ਸੱਸ ਦਾ ਗੂੰ ਮੂਤਰ ਕਦੀ ਸਾਲ ਚੁੱਕਿਆ ਉਸਨੇ। ਪਿੰਜਰ ਬਣੀ ਸੱਸ ਨੂੰ ਨਹਾਉਣਾ ਤੇ ਫਿਰ ਬਲਚਾ-ਬਲਚਾ ਕੇ ਖਵਾਉਣਾ ਬੱਚਿਆਂ ਵਾਂਗੂ ਤੇ ਕਦੇ ਨਾ ਖਿੱਝਣਾ। ਇਹ ਜਨਾਨੀ ਹੈ ਕਿ ਦੇਵੀ, ਅਸੀਂ ਸੋਚਦੀਆਂ ਕਈ ਵਾਰੀ। ਫਿਰ ਵੀ ਸੱਸ ਅਵਾ-ਤਵਾ ਬੋਲਦੀ, ਨਨਾਣਾਂ ਮਾਂ ਪਤਾ ਲੈਣ ਆਉਂਦੀਆਂ, ਲੈਕਚਰ ਝਾੜਦੀਆਂ ਤੇ ਤੁਰ ਜਾਂਦੀਆਂ। ਦੇਵਰਾਣੀਆਂ ਜਠਾਣੀਆਂ ਨੇ ਕਦੇ ਸੁੱਧ ਨਹੀਂ ਸੀ ਲਈ ਬਿਮਾਰ ਸੱਸ ਸਹੁਰੇ ਦੀ। ਪੋਤਰੇ ਪੋਤਰੀਆਂ ਭੱਜ-ਭੱਜ ਕੇ ਦਾਦਾ ਦਾਦੀ ਨੂੰ ਰੋਟੀ ਖਵਾਉਂਦੇ ਤੇ ਦਾਦਾ ਇੰਨਾ ਭਗਤ, ਰੋਟੀ ਮੂਹਰੇ ਹੱਥ ਜੋੜ ਕੇ ਮਾਲਕ ਦਾ ਸ਼ੁਕਰਾਨਾ ਕਰਦਾ, ਜਿਸ ਨੇ ਰਹਿਣ ਨੂੰ ਕੁੱਲੀ ਤੇ ਖਾਣ ਨੂੰ ਗੁੱਲੀ ਦਿੱਤੀ, ਤੇ ਅੱਧੀ ਰੋਟੀ ਤੋੜ ਕੇ ਜਨੌਰਾਂ ਨੂੰ ਪਾ ਦਿੰਦਾ, ਮਾਲਕ ਦਾ ਸ਼ੁਕਰਾਨਾ ਕਰਨ ਦੀ ਮੱਤ ਦਿੰਦਾ। ਪੰਜ-ਪੰਜ ਨਨਾਣਾਂ ਸੀ ਤੇ ਕੋਈ ਨਾ ਕੋਈ ਆਇਆ ਰਹਿੰਦਾ। ਆਏ ਗਏ ਦੀ ਖੇਚਲ, ਘਰੇ ਤੰਗੀ ਤੁਰਸੀ, ਪਰ ਕੋਈ ਮੱਥੇ ਤਿਉੜੀ ਨਾ ਸੀ ਪਾਉਂਦਾ। ਦੋ ਤਿੰਨ ਨਨਾਣਾਂ ਦੇ ਤਾਂ ਵਿਆਹ ਕੀਤੇ ਉਸਨੇ ਆਪਣੇ ਹੱਥੀਂ। ਵਿਆਹ ਹੀ ਨਹੀਂ ਕੀਤੇ, ਬਲਕਿ ਆਪਣੀ ਮੁਕਲਾਵੇ ਵਾਲੀ ਪੇਟੀ 'ਚੋਂ ਖੋਲ੍ਹ ਕੇ ਵੀ ਸਾਰਾ ਕੁਝ ਦਿੱਤਾ। ਭਲਾਂ ਦੀ ਕਿੰਨੀ ਕੁ ਤਨਖਾਹ ਹੁੰਦੀ ਸੀ ਉਦੋਂ JBT master ਦੀ, ਕਿਰਸ ਨਾਲ ਘਰ ਚਲਾਉਣਾ ਪੈਂਦਾ।
ਪਰ ਕਦੇ ਮੱਥੇ ਵੱਟ ਨਾ ਪਾਇਆ। ਸਾਰਾ ਈਲਾ ਕਬੀਲਾ ਸ਼ਰੀਕਾ ਨਾਲ ਨਾਲ ਹੀ ਰਹਿੰਦੇ। ਮਾਸਟਰ ਜੀ ਨੂੰ ਵੀ ਬਾਈ ਬਾਈ ਆਖਦੇ ਸਾਰੇ ਤੇ ਮਾਸਟਰਨੀ ਨੂੰ ਭਾਬੀ। ਪਰ ਬਹੁਤ ਕਦਰ ਕਰਦੇ ਸਨ ਸਾਰੇ। ਇਕੱਠੇ ਮਿਲ ਕੇ ਬਹਿੰਦੇ, ਸਾਰੇ ਜ਼ੋਰ-ਜ਼ੋਰ ਦੀ ਹੱਸਦੇ ਕਮਲਿਆਂ ਦੀ ਤਰ੍ਹਾਂ। ਖੁਸ਼ੀਆਂ ਡੁੱਲ੍ਹ-ਡੁੱਲ੍ਹ ਪੈਂਦੀਆਂ। ਬੱਸ, ਬਜ਼ੁਰਗਾਂ ਦੀ ਸੇਵਾ ਜਿਵੇਂ ਰੱਬ ਦੀ ਹੀ ਸੇਵਾ ਸੀ। ਮਾਸਟਰ ਜੀ ਸਾਈਕਲ 'ਤੇ ਜਾਂਦੇ ਨੌਕਰੀ 'ਤੇ। ਬਿਨਾਂ ਚੈਨ ਕਵਰ ਵਾਲਾ ਸਾਈਕਲ ਤੇ ਮਾਸਟਰ ਜੀ ਪਜਾਮੇ ਨੂੰ ਮੂਹਰੇ ਟੰਗ ਲੈਂਦੇ, ਮਤੇ ਕਿਤੇ ਗਰੀਸ ਨਾਲ ਖਰਾਬ ਨਾ ਹੋ ਜਾਵੇ ਤੇ ਇਹ ਕਈ ਦਿਨ ਪਾਉਣਾ ਹੁੰਦਾ ਸੀ। ਬਹੁਤ ਹੀ ਗਰੀਬੀ ਭਰੇ ਦਿਨ ਸਨ ਉਹ, ਪਰ ਫਿਰ ਵੀ ਕੋਈ ਸਿਣਕ ਨਹੀਂ ਸੀ ਹੁੰਦੀ ਮੱਥੇ 'ਤੇ। ਬੱਸ ਦਿਲ ਖੁੱਲ੍ਹਾ ਸੀ। ਭੈਣਾਂ ਦੀ ਕਬੀਲਦਾਰੀ ਸਮੇਟਣ ਤੋਂ ਬਾਅਦ ਆਪਣੇ ਜਵਾਕਾਂ ਦਾ ਭਵਿੱਖ ਬਣਾਉਣ ਦੀ ਚਿੰਤਾ ਸਿਰ ਚੁੱਕਣ ਲੱਗੀ। ਸੋਝੀ ਤੇ ਸਿਆਣਪ ਨਾਲ ਗੱਡੀ ਲੀਹ 'ਤੇ ਆਉਣ ਲੱਗੀ। ਪੜ੍ਹਾਈ ਨੂੰ ਹੀ ਪੂੰਜੀ ਸਮਝਦੇ ਹੋਏ ਕਿਸੇ ਨੂੰ ਮਾਸਟਰ, ਕਿਸੇ ਨੂੰ ਪਟਵਾਰੀ ਤੇ ਕਿਸੇ ਨੂੰ ਹੋਰ ਮਹਿਕਮੇ ਵਿੱਚ ਆਹਰੇ ਲਾ ਕੇ ਦੋਨੇ ਜੀਅ ਕੁਝ ਕੁਝ ਸੁਰਖਰੂ ਹੋਣ ਲੱਗੇ। ਧੀ ਦੇ ਕਾਰਜ ਸੰਪੂਰਨ ਕਰਨ ਤੋਂ ਪਹਿਲਾਂ ਸਾਡੀ ਵੀ ਸੁਣੀ ਗਈ। ਹੁਣ ਅਸੀਂ ਕੱਚੀਆਂ ਤੋਂ ਪੱਕੀਆਂ ਤਬਦੀਲ ਹੋ ਗਈਆਂ ਸੀ। ਮਾੜਾ ਮੋਟਾ ਟੀਪ ਟੱਲਾ ਕਰਕੇ ਸਾਡਾ ਰੂਪ ਸੰਵਾਰਿਆ ਜਾ ਗਿਆ। ਅਸੀਂ ਉਸੇ ਤਰ੍ਹਾਂ ਘਰ ਦੀਆਂ ਕੰਧਾਂ ਸੀ, ਪਰ ਘਰ ਦੇ ਜੀਆਂ ਦੀ ਤਰ੍ਹਾਂ ਸਾਡੀ ਸੋਚ ਵੀ ਬਦਲਣ ਲੱਗੀ। ਹੁਣ ਅਸੀਂ ਉਹ ਮੋਟੀਆਂ ਕੰਧਾਂ ਨਹੀਂ ਸੀ ਰਹੀਆਂ ਖਲੇਪੜਾਂ ਵਾਲੀਆਂ। ਹੁਣ ਅਸੀਂ ਵੀ ਬਾਕੀਆਂ ਦੀ ਤਰ੍ਹਾਂ ਜਲਦੀ ਤਪਣ ਲੱਗੀਆਂ। ਸਾਡੀ ਸੋਚ ਜਲਦੀ ਗਰਮ ਤੇ ਜਲਦੀ ਠੰਡੀ ਹੋਣ ਲੱਗੀ ਤੇ ਸਾਡੇ 'ਤੇ ਪਿਆ ਗਾਡਰਾਂ ਦਾ ਭਾਰ ਵੀ ਸਾਨੂੰ ਬੋਝ ਲੱਗਦਾ ਸੀ। ਸਾਈਕਲ ਦੇ ਨਾਲ-ਨਾਲ ਹੁਣ ਪੁਰਾਣੇ ਸਕੂਟਰ ਦੀ ਘੂਕ ਵੀ ਘਰ ਵਿੱਚ ਗੂੰਜਣ ਲੱਗੀ। ਘਰ ਵਿੱਚ ਚਾਰ ਪੈਸੇ ਆਉਣ ਦਾ ਹੀਲਾ ਬਣਨ ਲੱਗਿਆ, ਪਰ ਆਹ ਕੀ, ਹੁਣ ਤਾਂ ਗੋਜੀਆਂ ਵੀ ਅੱਡ-ਅੱਡ ਬਣਨ ਲੱਗੀਆਂ। ਇਹ ਪੱਕੀਆਂ ਟੀਪ ਵਾਲੀਆਂ ਕੰਧਾਂ ਹੁਣ ਸ਼ਹਿਰ ਵੱਲ ਨੂੰ ਝਾਕਣ ਲੱਗੀਆਂ ਤੇ ਆਖਰ ਮੰਡੀ ਆ ਕੇ ਹੀ ਦਮ ਲਿਆ। ਕਿਰਾਏ 'ਤੇ ਕੰਧਾਂ ਨੇ ਉਦੋਂ ਕੋਠੀ ਦਾ ਰੂਪ ਧਾਰ ਲਿਆ, ਪਤਾ ਹੀ ਨਹੀਂ ਲੱਗਿਆ। ਕੋਠੀ ਦੀਆਂ ਕੰਧਾਂ ਦੇ ਨਾਲ-ਨਾਲ ਦਿਲਾਂ ਦੀਆਂ ਕੰਧਾਂ ਵੀ ਖੜ੍ਹੀਆਂ ਹੋਣ ਲੱਗੀਆਂ। ਖੁਸ਼ੀਆਂ ਅਜੇ ਖੰਭ ਹੀ ਖਿਲਾਰ ਰਹੀਆਂ ਸਨ ਕਿ ਆਜ਼ਾਦੀ ਦੀ ਆਪੋ-ਧਾਪੀ ਵਿੱਚ ਸਭ ਨੇ ਮਹਾਂਨਗਰ ਤੇ ਕੋਠੀਆਂ ਤੇ ਕਾਰਾਂ ਦੇ ਸੁਪਨੇ ਵੇਖਣੇ ਸ਼ੁਰੂ ਕਰ ਦਿੱਤੇ। ਭਰੇ ਭਕੁੰਨੇ ਘਰ 'ਚੋਂ ਘਰ ਦੀਆਂ ਰੌਣਕਾਂ ਮਹਾਂਨਗਰ ਨੂੰ ਚਾਲੇ ਪਾ ਗਈਆਂ। ਘਰ ਦੇ ਚਾਰੇ ਚਿਰਾਗ ਆਪੋ ਆਪਣੇ ਘਰ ਰੁੱਸ-ਰੁੱਸ ਆਉਣ ਲੱਗੇ।
ਮਾਲਕ ਤੇ ਮਾਲਕਣ ਦਾ ਬੁੱਢਾ ਹੁੰਦਾ ਸਰੀਰ ਤੇ ਸੇਵਾ ਮੁਕਤੀ ਦੀ ਬਿਮਾਰੀ ਸਭ ਲਈ ਭਾਰ ਬਣਦੇ ਗਏ ਤੇ ਬੁੱਢੀਆਂ ਤੇ ਡੂੰਘੀਆਂ ਅੱਖਾਂ ਹੁਣ ਅਲੱਗ-ਅਲੱਗ ਥਾਂ 'ਤੇ ਚੱਲਦੇ ਬਲਦੇ ਚਿਰਾਗਾਂ ਨੂੰ ਦੇਖਦੀਆਂ, ਪਰ ਚੁੱਪ ਰਹਿੰਦੀਆਂ ਤੇ ਸਾਨੂੰ ਸਾਡੇ ਪੱਕੇ ਹੋਣ 'ਤੇ ਸ਼ਰਮ ਆਉਂਦੀ। ਹੁਣ ਅਸੀਂ ਕੰਧਾਂ ਤੋਂ ਦੀਵਾਰਾਂ ਬਣ ਗਈਆਂ। ਸ਼ਰੀਕੇ ਕਬੀਲੇ ਨੂੰ ਇਕੱਠਾ ਵੇਖਣ ਵਾਲੀਆਂ ਇਹ ਕੰਧਾਂ ਹੁਣ ਰਿਸ਼ਤਿਆਂ ਨੂੰ ਬਰੋਲੇ ਵਾਂਗ ਉੱਡਦਿਆਂ ਦੇਖਦੀਆਂ। ਸਕਿਆਂ ਨੂੰ ਵੀ ਚਾਹ ਦੀ ਘੁੱਟ ਤੋਂ ਸੱਖਣੇ ਜਾਂਦੇ ਦੇਖਦਾ। ਕਪਾਲ ਭਾਤੀਆਂ ਕਰਦਾ ਉਹ ਪਰਿੰਦਾ ਵੀ ਉੱਡ ਗਿਆ, ਉੱਚੀ ਉੱਚੀ ਹੱਸਣ ਵਾਲਾ। ਉਹ ਸ਼ਖ਼ਸ ਪਤਾ ਨਹੀਂ ਕੀ ਕੀ ਗਮ ਲੈ ਗਿਆ ਆਪਣੇ ਨਾਲ। ਬੱਸ ਫਿਰ ਕੀ ਸੀ, ਹੁਣ ਚਾਰੇ ਹੀ ਮਰਜ਼ੀ ਦੇ ਮਾਲਕ ਸਨ। ਹੁਣ ਘਰ ਦੀਆਂ ਜੰਮੀਆਂ ਦੀਆਂ ਭੂਆਂ ਭੈਣਾਂ ਭਾਰ ਲੱਗਣ ਲੱਗ ਪਈਆਂ। ਸ਼ਰੀਕੇ ਕਬੀਲੇ 'ਚ ਨੱਕ ਉੱਚਾ ਕਰਨ ਦੀ ਹੋੜ ਨੇ ਆਪਣਿਆਂ ਤੋਂ ਦੂਰ ਕਰ ਦਿੱਤਾ। ਸਾਡੀ ਹੀ ਕੋਈ ਇੱਜ਼ਤ ਹੈ ਤੇ ਫ਼ਲਸਫ਼ਾ ਦੂਸਰਿਆਂ ਦੀ ਜ਼ਿੰਦਗੀ 'ਤੇ ਭਾਰੂ ਹੋ ਗਿਆ। ਸਕੂਟਰਾਂ ਦੀ ਟੀਂ ਟੀਂ ਹੁਣ ਕਾਰਾਂ 'ਚ ਪੌਂ ਪੌਂ 'ਚ ਬਦਲ ਗਈ। ਉੱਚੇ ਉੱਚੇ ਲੋਕ ਉੱਚੀ ਪਸੰਦ ਨੇ ਹੌਲੀ ਹੌਲੀ ਖੂਨ ਨੂੰ ਸਫੈਦ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਹੁਣ ਇਹ ਕੰਧਾਂ ਮਿੱਟੀ ਦੀਆਂ ਨਹੀਂ, ਗਾਰੇ ਦੀਆਂ ਨਹੀਂ, ਇਹ ਪਲਸਤਰ ਕੀਤੀਆਂ ਮਹਾਨਗਰ ਦੀਆਂ ਕੋਠੀਆਂ ਦੀਆਂ ਕੰਧਾਂ ਸਨ। ਇਹਨਾਂ ਕੰਧਾਂ ਨੇ ਸੱਸ ਦੀ ਅਣਥੱਕ ਸੇਵਾ ਕਰਨ ਵਾਲੀਆਂ ਨੂੰਹਾਂ ਦੇ ਦਰਸ਼ਨਾਂ ਨੂੰ ਤਰਸਦੀਆਂ ਦੇਖਿਆ, ਧੀਆਂ ਨੂੰ ਬੂਹੇ 'ਤੇ ਰੋਂਦੇ ਦੇਖਿਆ, ਭੈਣਾਂ ਨਾਲ ਬਦਸਲੂਕੀ ਹੁੰਦੀ ਵੇਖੀ, ਸਕੇ ਸੰਬੰਧੀ ਬੋਝ ਬਣ ਗਏ। ਇਹਨਾਂ ਕੰਧਾਂ ਨੇ ਹੀ ਸੱਚ ਦੀਵਾਰਾਂ ਨੇ ਮਾਲਕਣ ਨੂੰ ਬੇਵੱਸ ਦੇਖਿਆ, ਧੀ ਦੇ ਹੰਝੂਆਂ ਨੂੰ ਆਈ ਜਾਂਦੇ ਦੇਖਿਆ, ਕੱਚੇ ਤੋਂ ਪੱਕੇ ਤੇ ਕੰਧਾਂ ਤੋਂ ਦੀਵਾਰਾਂ ਦੇ ਸਫ਼ਰ ਤੇ ਰਿਸ਼ਤਿਆਂ ਨੂੰ ਕੱਚ ਵਾਂਗੂ ਟੁੱਟਦੇ ਦਿਲਾਂ ਵਿੱਚ ਖੜ੍ਹੀਆਂ ਦੀਵਾਰਾਂ ਨੂੰ ਬਹੁਤ ਨੇੜੇ ਤੋਂ ਦੇਖਿਆ। ਇੰਨਾ ਕੁਛ ਵੇਖ ਕੇ ਵੀ ਜੇ ਅਸੀਂ ਨਾ ਬੋਲੀਏ ਤਾਂ ਕੰਧਾਂ ਦੇ ਵੀ ਕੰਨ ਕਿਸ ਕੰਮ ਦੇ, ਤੇ ਹੁਣ ਤੇ ਲੋਕੀ ਕਹਿਣਗੇ ਹੀ ਕਿ ਕੰਧਾਂ ਵੀ ਬੋਲਦੀਆਂ ਹਨ। ਇਹ ਕਹਾਣੀ ਤੁਹਾਨੂੰ ਰਮੇਸ਼ ਸੇਠੀ ਬਾਦਲ ਜੀ ਦੀ ਰਚਨਾ ਕਿਸ ਤਰ੍ਹਾਂ ਲੱਗੀ, ਦੱਸਣਾ ਜੀ। ਧੰਨਵਾਦ।